ਪੌਲ ਸਵੀਜ਼ੀ ਦੇ ਕਥਨ ਦੇ ਅਨੁਸਾਰ ਇਹਦੇ ਨਾਲ ਇੱਕ ਵਰਤਾਰਾ ਜਿਹੜਾ ਹੈਗਾ, ਉਹ ਸਮਾਨਾਂਤਰ ਚੱਲ ਰਿਹਾ ਹੈ। ਉਹ ਵਰਤਾਰਾ ਇਹ ਹੈ ਕਿ ਜਿਹੜੀ ਸਰਮਾਏਦਾਰੀ ਕਿਸੇ ਵਕਤ ਸੋਲ੍ਹਵੀਂ, ਸਤਾਰ੍ਹਵੀਂ, ਅਠਾਰ੍ਹਵੀਂ ਸਦੀ ਦੇ ਵਿੱਚ ਇੱਕ ਅਗਾਂਹਵਧੂ ਰੋਲ ਅਦਾ ਕਰਨ ਯੂਰਪ ਦੇ ਵਿੱਚ, ਉਹੀ ਸਰਮਾਏਦਾਰੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਵਾਸਤੇ, ਆਪਣੇ ਵਾਸਤੇ ਸਸਤੇ ਭਾਅ ਤੇ ਕੱਚਾ ਮਾਲ ਤੇ ਦੌਲਤ ਇਕੱਠੀ ਕਰਨ ਦੇ ਵਾਸਤੇ ਉਸੇ ਵੇਲੇ ਜਿਨ੍ਹਾਂ ਨੂੰ ਉਹ ਹਨੇਰੇ ਦਾ ਯੁੱਗ ਕਹਿੰਦੇ ਸਨ, ਜਿਨ੍ਹਾਂ ਨੂੰ ਉਹ ਹਨੇਰੇ ਦਾ ਸਥਾਨ ਕਹਿੰਦੇ ਸਨ, ਏਸ਼ੀਆ ਤੇ ਅਫਰੀਕਾ ਦੇ ਵਿੱਚ ਉਹ ਸ਼ਿਕਾਰੀ ਬਣ ਕੇ ਆਪਣੇ ਬੰਦਿਆਂ ਨੂੰ, ਆਪਣੀ ਫੌਜ ਨੂੰ, ਆਪਣੇ ਦਸਤਿਆਂ ਨੂੰ ਭੇਜ ਰਹੇ ਸਨ। ਦੋ ਮਿਸਾਲਾਂ ਉੱਘੜਵੀਆਂ ਮਿਸਾਲਾਂ ਮਿਸਾਲਾਂ ਹੈ। ਕੋਲੰਬਸ, ਜਿਹੜਾ ਕਿ ਨਿਕਲਣ ਲੱਭਿਆ ਸੀਗਾ, ਲੱਭਣ ਨਿਕਲਿਆ ਸੀ, ਹਿੰਦੁਸਤਾਨ ਚਲਿਆ ਗਿਆ ਅਮਰੀਕਾ, ਤੇ ਵਾਸਕੋ ਦਾ ਗਾਮਾ, ਜੋ ਸਾਡੇ ਕਾਲੀਕਟ ਵਾਲੇ ਜਿਹੜਾ ਤੱਟ ਆ, ਉੱਥੇ ਪਹੁੰਚਿਆ। ਜਿਹੜੀਆਂ ਹਕੂਮਤਾਂ ਇਹਨਾਂ ਨੇ ਇੱਥੇ ਲਾਗੂ ਕੀਤੀਆਂ, ਭਾਵੇਂ ਉਹਦੇ ਵਿੱਚ ਪੱਛਮੀ ਵਿਚਾਰ ਵੀ ਨਾਲ ਆਏ, ਪਰ ਉਹਨਾਂ ਹਕੂਮਤਾਂ ਨੇ ਸ਼ੁਰੂ ਤੋਂ ਲੈ ਕੇ ਆਪਣੇ ਸਿੱਧੇ ਰਾਜ ਖਤਮ ਹੋਣ ਤੱਕ ਜਿਹੜੇ ਇਹਨਾਂ ਮੁਲਕਾਂ ਦੇ ਬਹੁਤ ਪਿਛਾਂਹ ਖਿੱਚੂ ਹਿੱਸੇ ਸਨ, ਚਾਹੇ ਉਹ ਜਾਗੀਰਦਾਰ ਸਨ, ਚਾਹੇ ਉਹ ਰਜਵਾੜੇ ਸ਼ਾਹੀ ਨਾਲ ਸੰਬੰਧਿਤ ਲੋਕ ਸਨ, ਚਾਹੇ ਉਹ ਉੱਚੀਆਂ ਜਾਤਾਂ ਦੇ ਨਾਲ ਤੇ ਜਾਤ ਦੇ ਆਧਾਰ ਤੇ ਜ਼ੁਲਮ ਕਰਨ ਵਾਲੇ ਲੋਕ ਸਨ, ਉਹਨਾਂ ਨੂੰ ਉਹਨਾਂ ਨੇ ਹਮੇਸ਼ਾ ਤਕੜਾ ਕਰਕੇ ਰੱਖਿਆ। ਤੇ ਕਿਸੇ ਤਰੀਕੇ ਨਾਲ ਵੀ, ਜਿਸ ਤਰ੍ਹਾਂ ਯੂਰਪ ਦੇ ਵਿੱਚ ਸਰਮਾਏਦਾਰੀ ਨੇ ਜਾਗੀਰਦਾਰੀ ਦਾ ਖਾਤਮਾ ਕੀਤਾ ਸੀ, ਜਗੀਰੂ ਰਿਸ਼ਤਿਆਂ ਨੂੰ ਪਿਛਾਂਹ ਸੁੱਟਿਆ ਸੀ, ਇੱਥੇ ਉਹ ਜਗੀਰੂ ਤੇ ਜਾਤ ਆਧਾਰਿਤ ਰਿਸ਼ਤਿਆਂ ਨੂੰ ਨਾ ਸਿਰਫ ਕਾਇਮ ਰੱਖਿਆ, ਸਗੋਂ ਹਕੂਮਤ ਦਾ ਹਿੱਸਾ ਬਣਾ ਕੇ ਉਹਨੂੰ ਮਜ਼ਬੂਤ ਕੀਤਾ। ਨੰਬਰ ਤਿੰਨ, ਇਸ ਗੱਲ ਤੋਂ ਬਾਅਦ ਤੀਸਰੀ ਗੱਲ ਵਿਚਾਰਨ ਦੀ ਬਹੁਤ ਲੋੜ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚ ਸਾਡੇ ਵਰਗੇ ਮੁਲਕਾਂ ਦੇ ਲੋਕ ਲਗਾਤਾਰ ਸਾਮਰਾਜਵਾਦ ਦੀਆਂ ਇਹਨਾਂ ਨੀਤੀਆਂ ਦਾ ਵਿਰੋਧ ਕਰਦੇ ਰਹੇ, ਆਪਣੀ ਆਜ਼ਾਦੀ ਦੇ ਹੱਕ ਦੇ ਵਿੱਚ ਉਹ ਲੰਬੇ ਸੰਘਰਸ਼ ਕਰਦੇ ਰਹੇ। ਪਰ ਸਾਡੇ ਵਰਗੇ ਮੁਲਕ ਦੇ ਸੰਦਰਭ ਦੇ ਵਿੱਚ, ਜਿਹ 'ਚ ਅਸੀਂ ਵੀ ਹਾਂ, ਜਿਹ 'ਚ ਪਾਕਿਸਤਾਨ ਵੀ ਹੈ, ਸਾਡੇ ਸੰਦਰਭ ਦੇ ਵਿੱਚ ਜਿਹੜੀ ਉਹ ਧਾਰਾ ਸੀ ਸਾਡੇ ਆਜ਼ਾਦੀ ਦੀ ਲਹਿਰ ਦੀ, ਜਿਹੜੀ ਲੋਕਾਂ ਦੇ ਹਕੀਕੀ ਹੱਕਾਂ ਦੀ, ਲੋਕਾਂ ਦੇ ਹਕੀਕੀ ਆਜ਼ਾਦੀ ਵਾਲੇ ਰਿਸ਼ਤਿਆਂ ਦੀ ਤੇ ਲੋਕਾਂ ਦੇ ਹੱਕ ਦੀ ਆਰਥਿਕਤਾ ਦੀ ਗੱਲ ਕਰਦੀ ਲਹਿਰ ਸੀ, ਉਸ ਨੂੰ ਪਿਛਾਂਹ ਸਿੱਟ ਕੇ ਜਿਹੜੀਆਂ ਹਕੂਮਤਾਂ ਇੱਥੇ ਰਾਜ ਕਰਨ ਆਈਆਂ, ਉਹਨਾਂ ਦੀ ਜਿਹੜੀ ਸਾਂਝ ਹੈ ਵਿਚਾਰਧਾਰਕ ਤੌਰ ਤੇ ਤੇ ਪਦਾਰਥਿਕ ਤੌਰ ਤੇ, ਉਹ ਸਾਂਝ ਹਮੇਸ਼ਾ ਉਹਨਾਂ ਦੀ ਆਪਣੇ ਸਾਮਰਾਜਵਾਦੀ ਜਿਹੜੇ ਹਾਕਮ ਸਨ ਉਹਨਾਂ ਦੇ ਨਾਲ ਪਹਿਲਾਂ ਵੀ ਬਣੀ ਹੋਈ ਸੀ ਤੇ ਉਸ ਤੋਂ ਪਿੱਛੋਂ ਵੀ ਬਣੀ ਰਹੀ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ ਤੇ ਇਹਦਾ ਅਰਥ ਕੀ ਹੈ, ਇਹਦਾ ਵਿਸਥਾਰ ਕੀ ਹੈ? ਇਹਦਾ ਵਿਸਥਾਰ ਇਹ ਹੈ ਕਿ ਸਾਨੂੰ ਅੱਜ ਕੱਲ੍ਹ ਆਮ ਤੌਰ ਤੇ ਯੂਨੀਵਰਸਿਟੀਆਂ ਦੇ ਵਿੱਚ, ਸਾਡੀਆਂ ਕਿਤਾਬਾਂ ਦੇ ਵਿੱਚ, ਸਕੂਲਾਂ 'ਚ, ਕਾਲਜਾਂ 'ਚ ਸਾਡੇ ਬੁੱਧੀਵਾਨ ਤਬਕਿਆਂ ਵੱਲੋਂ ਇਹ ਸਬਕ ਪੜ੍ਹਾਇਆ ਜਾਂਦਾ ਹੈ ਕਿ ਹਿੰਦੁਸਤਾਨ ਦੀ ਉਸ ਵੇਲੇ ਦੀ ਸਟੇਟ ਜਾਂ ਉਸ ਵੇਲੇ ਦੀ ਲੀਡਰਸ਼ਿਪ ਇੰਨੀ ਜਾਗਰੂਕ ਸੀ ਕਿ ਉਹਨਾਂ ਨੇ ਸਾਡੇ ਮੁਲਕ ਨੂੰ ਧਰਮ ਆਧਾਰਿਤ ਮੁਲਕ ਨਹੀਂ ਬਣਨ ਦਿੱਤਾ, ਜਿਸ ਤਰ੍ਹਾਂ ਪਾਕਿਸਤਾਨ ਬਣਿਆ, ਜਾਂ ਉਹਨਾਂ ਨੇ ਸਾਡੇ ਸੰਵਿਧਾਨ ਦੇ ਵਿੱਚ ਬਹੁਤ ਚੰਗੇ ਮੌਲਿਕ ਅਧਿਕਾਰਾਂ ਦੇ ਚੈਪਟਰ ਜੋੜੇ। ਇਤਿਹਾਸਕ ਤੌਰ ਤੇ ਇਹ ਆਪਣੇ ਤੌਰ ਤੇ ਇੱਕ ਸੱਚਾਈ ਵਾਲੀ ਗੱਲ, ਪਰ ਇਹਦਾ ਪਿਛੋਕੜ ਇਹ ਨਹੀਂ ਹੈ ਕਿ ਉਹ ਹਾਕਮ ਜਿਹੜੇ ਉਸ ਵੇਲੇ ਬਣੇ ਸਾਨੂੰ ਸਭ ਕੁਝ ਸਾਨੂੰ ਦੇਣਾ ਚਾਹੁੰਦੇ ਸਨ। ਇਹਦਾ ਪਿਛੋਕੜ ਇਹ ਹੈ ਕਿ ਸਾਡੇ ਲੋਕਾਂ ਨੇ ਦੋ ਸੌ ਸਾਲ ਜਿਹੜੀ ਇੱਕ ਵੱਡੀ ਜੰਗ ਲੜੀ ਸੀ, ਉਹਦੇ ਨਾਲ ਲੋਕਾਂ ਦੇ ਵਿੱਚ ਜਿਹੋ ਜਿਹੀ ਚੇਤਨਤਾ ਦਾ ਪਸਾਰ ਹੋਇਆ ਸੀ, ਉਸ ਚੇਤਨਤਾ ਦੇ ਪਸਾਰ ਦੇ ਖਿਲਾਫ ਜਾ ਕੇ ਉਹਨਾਂ ਹਾਕਮਾਂ ਕੋਲ ਇੰਨੀ ਤਾਕਤ ਨਹੀਂ ਸੀ ਕਿ ਉਹ ਇਸ ਤੋਂ ਬਗੈਰ ਕੁਝ ਹੋਰ ਕਰ ਸਕਦੇ। ਜਿੱਥੇ ਜ਼ੋਰ ਚੱਲਿਆ ਉਹਨਾਂ ਦਾ, ਉੱਥੇ ਲਗਾਤਾਰ ਉਹ ਆਪਣਾ ਜ਼ੋਰ ਚਲਾਉਂਦੇ ਰਹੇ। ਮਿਸਾਲ ਦੇ ਤੌਰ ਤੇ ਤੇਲੰਗਾਨਾ, ਜਿੱਥੇ ਜ਼ਮੀਨ ਦੇ ਵਾਸਤੇ ਕਿਸਾਨਾਂ ਦਾ ਵੱਡਾ ਸੰਘਰਸ਼ ਸੀ। ਤੇਲੰਗਾਨਾ ਦੇ ਕਿਸਾਨਾਂ ਤੇ ਜੋ ਜ਼ੁਲਮ ਹੋਇਆ, ਉਹ ਸਾਡੇ ਇਤਿਹਾਸ ਦਾ ਹਿੱਸਾ ਹੈ। ਸਾਡੇ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਜਿਹੜਾ ਪਟਿਆਲਾ ਸਟੇਟ ਸੀ, ਫਰੀਦਕੋਟ ਸਟੇਟ ਸੀ, ਇਹਨਾਂ ਦੇ ਵਿੱਚ ਜੋ ਲਾਲ ਪਾਰਟੀ ਦੀ ਅਗਵਾਈ 'ਚ ਮੁਜ਼ਾਰਾ ਲਹਿਰ ਚੱਲੀ, ਜਾਂ ਉਸ ਤੋਂ ਪਹਿਲਾਂ ਇੱਥੇ ਜੋ ਪਰਜਾ ਮੰਡਲ ਲਹਿਰ ਸੀ ਲੋਕਾਂ ਦੀ, ਉਹਨਾਂ ਦੇ ਜੋ ਜ਼ੁਲਮ ਹੋਏ ਆ, ਉਹ ਜ਼ੁਲਮ ਵੀ ਸਾਡੇ ਇਤਿਹਾਸ ਦਾ ਹਿੱਸਾ ਹੈ। ਇਸ ਕਰਕੇ ਇਹ ਦੋਨੇ ਜਿਹੜੀਆਂ ਗੱਲਾਂ ਹੈਗੀਆਂ, ਇਹ ਦੋਨੇ ਗੱਲਾਂ ਵਿਚਾਰਨ ਤੋਂ ਬਾਅਦ ਹੀ ਅਸੀਂ ਆਪਣੇ ਰਾਜ ਦੀ ਖਸਲਤ ਬਾਰੇ ਕੋਈ ਫੈਸਲਾ ਕਰ ਸਕਦੇ ਹਾਂ ਕਿ ਸਾਡਾ ਰਾਜ, ਸਾਡੇ ਤੇ ਰਾਜ ਕਰਨ ਵਾਲੇ ਲੋਕ, ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋ ਸਕਦੇ ਹੈ। ਉਹਨਾਂ ਨੇ ਹਮੇਸ਼ਾ ਆਪਣੀ ਤਾਕਤ ਤੇ, ਔਰ ਤਾਕਤ ਜਿਹੜੀ ਸੀ ਹਥਿਆਰਬੰਦ ਤਾਕਤ ਸੀ, ਉਸ ਹਥਿਆਰਬੰਦ ਤਾਕਤ ਦੇ ਜ਼ੋਰ ਤੇ ਉਹਨਾਂ ਨੇ ਹਮੇਸ਼ਾ ਰਾਜ ਕਰਨਾ ਚਾਹਿਆ। ਇਸ ਰੋਸ਼ਨੀ ਵਿੱਚ ਇਹ ਕਹਿਣਾ ਲਾਜ਼ਮੀ ਹੈ ਕਿ ਸਾਡਾ ਰਾਜ, ਉਹਦਾ ਸੰਵਿਧਾਨ ਜਿਹੋ ਜਿਹਾ ਮਰਜ਼ੀ ਹੋਵੇ, ਉਹਦੇ ਵਿੱਚ ਜਿਹੋ ਜਿਹੀ ਮਰਜ਼ੀ ਤੁਹਾਨੂੰ ਅਧਿਕਾਰ ਮਿਲੇ ਹੋਣ, ਇਹ ਰਾਜ ਹਮੇਸ਼ਾ ਕਾਨੂੰਨ ਦੇ ਪੱਧਰ ਤੇ ਨਵੇਂ ਕਾਨੂੰਨ ਬਣਾ ਕੇ, ਆਪਣੇ ਹੀ ਕਾਨੂੰਨਾਂ ਨੂੰ ਉਲੰਘ ਕੇ ਜਾਂ ਨੰਗਾ ਚਿੱਟਾ ਕਾਨੂੰਨਾਂ ਤੋਂ ਬਾਹਰ ਜਾ ਕੇ ਤਾਕਤ ਦੇ ਜ਼ੋਰ ਤੇ ਉਹ ਸਾਡੇ ਤੇ ਰਾਜ ਕਰਦਾ ਰਿਹਾ। ਉਹਦੀ ਮੈਂ ਡਿਟੇਲ ਨਹੀਂ ਜਾਵਾਂਗਾ, ਸਿਰਫ ਇੰਨਾ ਕਹਾਂਗਾ ਕਿ ਇਹ ਜਿਹੜੀ ਰਾਜ ਦੀ ਨੇਚਰ ਹੈ, ਜਿਹੜੇ ਰਾਜ 'ਚ ਐਮਰਜੈਂਸੀਆਂ ਲੱਗਦੀਆਂ ਔਰ ਜਿਹੜੇ ਰਾਜ 'ਚ ਹੁਣ ਵਾਲੇ ਹਾਲਾਤ ਪੈਦਾ ਹੋਏ ਹੋਏ ਆ, ਇਹ ਰਾਜ ਹਜੇ ਵੀ ਜੋ ਬਸਤੀਵਾਦੀ ਰਾਜ ਦਾ ਚੌਖਟਾ ਹੈ, ਉਸ ਚੌਖਟੇ ਤੋਂ ਬਾਹਰ ਜਾ ਕੇ ਅਸੀਂ ਇਸ ਰਾਜ ਦੀ ਅਸਲ ਸੁਭਾਅ ਨੂੰ, ਅਸਲ ਖਸਲਤ ਨੂੰ ਨਹੀਂ ਸਮਝ ਸਕਦੇ। ਇਹਨਾਂ ਸੰਦਰਭ ਦੇ ਵਿੱਚ ਇਹ ਕਹਿਣਾ ਜ਼ਿਆਦਾ ਵਾਜਬ ਹੋਵੇਗਾ ਕਿ ਐਮਰਜੈਂਸੀ ਜੋ ਲਾਈ ਗਈ ਪਝੱਤਰ ਦੇ ਵਿੱਚ, ਉਹ ਆਪਣੇ ਆਪ ਕੋਈ ਵਿਕੋਲਤਰੀ ਘਟਨਾਵਾਂ ਘਟਨਾ ਨਹੀਂ ਸੀ। ਇਹ ਨਹੀਂ ਸੀ ਕਿ ਕੋਈ ਵਾਟਰਸ਼ੈਡ ਘਟਨਾ ਵਾਪਰੀ ਹੈ ਕਿ ਉਸਨੇ ਹਾਲਾਤ ਨੂੰ ਨਵਾਂ ਮੋੜ ਦਿੱਤਾ, ਜਿਸਨੇ ਕਿ ਸਿਫਤੀ ਤੌਰ ਤੇ ਰਾਜ ਦੀ ਖਸਲਤ ਨੂੰ ਬਦਲਤਾ। ਉਹ ਵਾਟਰਸ਼ੈਡ ਸਿਰਫ ਇਸ ਕਰਕੇ ਸੀ ਕਿ ਜੋ ਰਾਜ ਤੁਹਾਡੇ ਤੇ ਜ਼ੁਲਮ ਕਰਦਾ ਹੈ, ਉਸ ਜ਼ੁਲਮ ਦੀ ਇੱਕ ਇੰਤਹਾ ਵਧੀ, ਉਸ ਹੱਦ ਤੱਕ ਸਮਝ ਆਉਂਦਾ ਹੈ, ਪਰ ਜੋ ਜੋ ਰਾਜ ਦਾ ਆਪਣਾ ਸੁਭਾਅ ਹੈ, ਉਹਦੀ ਲਗਾਤਾਰਤਾ ਦੇ ਵਿੱਚ ਹੀ ਐਮਰਜੈਂਸੀ ਲੱਗਦੀ ਹੈ ਜਾਂ ਉਸ ਤੋਂ ਬਾਅਦ ਐਮਰਜੈਂਸੀ ਹਟਦੀ ਹੈ। ਇਸ ਕਰਕੇ ਮੈਂ ਫੇਰ ਇਸ ਗੱਲ ਨੂੰ ਅੰਡਰਲਾਈਨ ਕਰਕੇ ਕਹਿਣਾ ਚਾਹੁੰਦਾ ਕਿ ਇਸ ਰਾਜ ਦੀ ਬੁਨਿਆਦੀ ਸੁਭਾਅ ਤੋਂ ਬਾਹਰ ਜਾ ਕੇ ਐਮਰਜੈਂਸੀ ਦੀ ਅਸਲ ਸੁਭਾਅ ਨੂੰ ਸਮਝਣਾ ਸੰਭਵ ਨਹੀਂ ਹੈ। ਤੇ ਉਹ ਜੋ ਸੁਭਾਅ ਹੈਗਾ, ਉਹ ਮੁੱਖ ਤੌਰ ਤੇ ਜਿਹੜੇ ਹਿੱਸੇ ਇਸ ਰਾਜ ਤਬਦੀਲੀ ਕਰਕੇ ਇੱਕ ਚੰਗੇ ਭਵਿੱਖ ਦੀ ਆਸ ਲੈ ਕੇ ਸੰਘਰਸ਼ ਦੇ ਰਾਹ 'ਚ ਪੈਣਾ ਚਾਹੁੰਦੇ ਆ, ਉਸ ਰਾਹ ਤੇ ਜਾਣ ਵਾਲੇ ਹਿੱਸਿਆਂ ਨੂੰ ਹਮੇਸ਼ਾ ਇੱਥੋਂ ਦਾ ਰਾਜ ਤਾਕਤ ਦੇ, ਸ਼ਕਤੀ ਦੇ ਆਧਾਰ ਤੇ ਕੁਚਲਣ ਦੇ ਰਾਹ ਪਿਆ ਰਿਹਾ। ਇਹੀ ਕਾਰਨ ਹੈ ਕਿ ਪਝੱਤਰ ਨੂੰ ਵਿੱਚ ਵਿੱਚ ਟ੍ਰੇਡ ਯੂਨੀਅਨਿਸਟਾਂ ਨੂੰ, ਕਿਸਾਨੀ ਆਗੂਆਂ ਨੂੰ, ਵਿਦਿਆਰਥੀ ਦੇ ਨੌਜਵਾਨ ਆਗੂਆਂ ਨੂੰ ਤੇ ਇਹਦੇ ਨਾਲ ਨਾਲ ਜਿਹੜੇ ਰਾਜਸੀ ਆਗੂ ਸੀ ਨਾ ਸੰਘਰਸ਼ਾਂ ਦੇ, ਉਹਨਾਂ ਨੂੰ ਜੇਲ੍ਹਾਂ ਵਿੱਚ ਉਸ ਵੇਲੇ ਸਿੱਟਿਆ ਗਿਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਮਿਸਾਲ ਦੇਣੀ ਚਾਹੁੰਦਾ, ਤੁਹਾਨੂੰ ਉੱਥੋਂ ਇਸ ਗੱਲ ਦਾ ਸਮਝ ਆ। ਅਠਤਾਲੀ ਦੇ ਵਿੱਚ ਮਹਾਤਮਾ ਗਾਂਧੀ ਦਾ ਕਤਲ ਹੁੰਦਾ। ਉਸ ਕਤਲ ਤੋਂ ਪਿੱਛੋਂ ਆਰਐਸਐਸ ਤੇ ਬੈਨ ਲਾਇਆ ਗਿਆ। ਬੈਨ ਹੋਰ ਜਥੇਬੰਦੀਆਂ ਦੇ ਵੀ ਲਗਾਤਾਰ ਲੱਗਦੇ ਰਹੇ। ਬੈਨ ਨੂੰ ਤੁਸੀਂ ਕਿਸ ਤਰ੍ਹਾਂ ਲਾਗੂ ਕਰਨਾ ਹੈ, ਇਹਦਾ ਫਰਕ ਸਮਝਣ ਦੀ ਲੋੜ ਹੈ।
ਆਰਐਸਐਸ ਦੇ ਖਿਲਾਫ ਬੈਨ ਦੇ ਦੌਰਾਨ ਇਹ ਠੀਕ ਹੈ ਕਿ ਗੋਲਵਾਲਕਰ ਗ੍ਰਿਫਤਾਰ ਹੋਇਆ, ਜਿਹੜਾ ਉਸ ਵੇਲੇ ਸਰਸੰਘਚਾਲਕ ਸੀ ਆਰਐਸਐਸ ਦਾ। ਪਰ ਜਿਵੇਂ ਤੁਸੀਂ ਇਹ ਨਾ ਨਰਮ ਨਰਮ ਦਸਤਾਨੇ ਪਾ ਕੇ ਬਾਕਸਿੰਗ ਖੇਡਣ ਦੀ ਕੋਸ਼ਿਸ਼ ਕਰੋ, ਇਹ ਬਾਕਸਿੰਗ ਉਹੋ ਜਿਹੀ ਸੀ ਵੀ ਸੱਟ ਨਾ ਪੜੀ ਲੱਗੇ। ਮੈਂ ਤੁਹਾਨੂੰ ਇੱਕ ਗੋਲਵਾਲਕਰ ਦਾ ਹੋਰ ਬਿਆਨ ਧਿਆਨ ਤੇ ਲਿਆਉਣਾ ਚਾਹੁੰਦਾ। ਉਹਨੇ ਸਰਕਾਰ ਨਾਲ ਇਹ ਰਾਬਤਾ ਕਾਇਮ ਕੀਤਾ, ਨਹਿਰੂ ਨਾਲ ਤੇ ਪਟੇਲ ਨਾਲ, ਕਿ ਜੇ ਤੁਸੀਂ ਸਾਡੇ ਤੋਂ ਬੈਨ ਚੱਕ ਲਓ ਤਾਂ ਅਸੀਂ ਜਿੰਨੀ ਲੜਾਈ ਕਮਿਊਨਿਸਟਾਂ ਦੇ ਖਿਲਾਫ ਦੇ ਸਕਦੇ ਹਾਂ, ਸ਼ਾਇਦ ਹੋਰ ਕੋਈ ਕੋਈ ਨਾ ਦੇ ਸਕੇ। ਇਹਦਾ ਅਰਥ ਇਹ ਹੈ ਕਿ ਰਾਜ ਦੀ ਬੁਨਿਆਦੀ ਵਿਰੋਧਤਾ ਲੋਕਾਂ ਦੇ ਸੰਘਰਸ਼ ਨਾਲ ਸੀ। ਇਹੀ ਕਾਰਨ ਹੈ।